ਸੀਟ ਕਵਰ ਨਵੇਂ ਨੇ, ਵਿੱਚੋਂ ਕੰਡੀਸ਼ਨ ਦਿਖਾ ਦੇ, ਜਮਾ ਨਵੀਆਂ ਗੱਡੀ ਵਰਗੀ ਹੈ। ਆ ਤਾਂ ਸਟਿੱਕਾਂ ਸਾਰੀਆਂ ਨਾਲ ਦੀਆਂ ਨੇ ਬਈ, ਕੰਪਨੀ ਦੀਆਂ ਨੇ, ਹਨਾ?
ਹਾਂਜੀ ਹਾਂਜੀ ਬਾਈ, ਆਪਣੀ ਗਾਰੰਟੀ ਆ ਯਾਰ ਜਮਾ ਪੱਕੀ।
ਹਾਂ, ਓਕੇ। ਗੱਲ ਬਈ ਇਹ ਆ, ਪਤਾ ਕੀ ਹੈ, ਚਲੋ ਤੁਸੀਂ ਦੱਸਤਾ ਸੀ ਮੰਨ ਲਿਆ, ਜਿਹੜੇ ਸੱਜਣ ਹੁਣ ਇਹ ਗੱਡੀ ਵੇਖ ਰਹੇ ਆ ਨਾ ਬਈ, ਹਨਾ, ਹੁਣ ਉਹ ਕੋਈ ਦੋ ਸੌ ਕਿਲੋਮੀਟਰ ਤੋਂ ਵੀ ਆ ਸਕਦਾ, ਕੋਈ ਚਾਰ ਸੌ ਕਿਲੋਮੀਟਰ ਤੋਂ ਵੀ ਆ ਸਕਦਾ, ਮਤਲਬ ਸਾਡਾ ਦਿਖਾਉਣ ਦਾ ਵੀ ਫਰਜ਼ ਬਣਦਾ, ਹਨਾ?
ਹਾਂਜੀ ਹਾਂਜੀ ਬਾਈ। ਹਾਂਜੀ ਹਾਂਜੀ ਬਾਈ, ਜ਼ਰੂਰ ਬਾਈ, ਜ਼ਰੂਰ।
ਕਿਉਂਕਿ ਜਿਹੜੀਆਂ ਚੀਜ਼ਾਂ ਬਾਈ ਨੇ ਉਰਾਂ ਨੇ ਉਰੇ ਆ ਕੇ ਦੇਖਣੀਆਂ ਨੇ, ਸਾਡੀ ਇਹ ਕੋਸ਼ਿਸ਼ ਹੁੰਦੀ ਹੈ ਵੀ ਆਪਾਂ ਪਹਿਲਾਂ ਹੀ ਦਿਖਾ ਦਈਏ, ਹਨਾ? ਲੈ ਧਰਮਿਆ, ਇਹ ਵੀ ਸਟਿੱਕਾਂ ਸਾਰੀਆਂ ਨਾਲ ਦੀਆਂ ਨੇ ਯਾਰ। ਆਹ ਬੇਸ ਬੂਸ ਵੀ ਵਿੱਚ ਰੱਖੀ ਹੋਈ ਆ।
ਹਾਂ ਬਾਈ ਹਾਂ।
ਓਕੇ, ਕਿਹੜੀ ਕੰਪਨੀ ਦੀ ਆ ਬਾਈ?
ਇਹ ਬਾਈ ਵੁੱਡਮੈਨ ਦੀ ਹੈ।
ਵੁੱਡਮੈਨ ਦੀ ਆ। ਓਕੇ, ਬਾਈ ਦੀ ਬੂਈ ਦੀ ਪੂਰੀ ਆ।
ਹਾਂਜੀ ਹਾਂਜੀ, ਪੂਰੀ ਬਾਈ ਦੀ ਹੈ।
ਤੇ ਲੈ ਮਿੱਤਰੋ, ਡਿੱਗੀ ਡੁੱਗੀ ਦੀ ਵੀ ਗੱਡੀ ਯਾਰ ਐਵੇਂ ਕਹਿੰਦੀ ਪੂਰੀ ਫਰੈਸ਼ ਆ, ਹਨਾ?
ਹਾਲ ਵੀਰੇ।
ਅੱਛਾ, ਟੱਚ ਸਕਰੀਨ ਆ, ਬੈਕ ਕੈਮਰਾ ਵੀ ਲੱਗਿਆ ਹੋਇਆ।
ਹਾਂਜੀ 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 ਬਾਈ।
ਓਕੇ। ਲਓ ਵੀ ਮਿੱਤਰੋ, ਆਪਾਂ ਲਿਆਂਦੀ ਅੱਜ SWIFT ਗੱਡੀ ਐਲ ਐਕਸ ਆਈ, ਪਰ ਮੈਂ ਨਹੀਂ ਲੈ ਕੇ ਆਇਆ, ਲੈ ਕੇ ਆਇਆ ਸੱਜਣੋ ਤੁਹਾਡੇ ਵਾਸਤੇ। ਜਿਹੜੇ ਭਰਾ ਫੋਨ ਲਾਉਂਦੇ ਹੁੰਦੇ ਆ, ਕਹਿੰਦੇ ਬਾਈ ਠੰਡ ਬਹੁਤ ਆ ਯਾਰ, ਮੋਟਰਸਾਈਕਲ ਤੇ ਸਾਨੂੰ ਬਹੁਤ ਔਖਾ ਹੁੰਦਾ ਜਾਣ ਆਉਣ 'ਚ, ਵੀ ਸਾਨੂੰ ਕੋਈ ਜਾਇਜ਼ ਰੇਟ ਦੀ ਨਾ ਗੱਡੀ ਚਾਹੀਦੀ ਹੈ। ਉਹ ਭਰਾਵਾਂ ਵਾਸਤੇ ਮਿੱਤਰੋ ਗੱਡੀ ਲੈ ਕੇ ਆਂਦੀ ਆ SWIFT. ਤੁਸੀਂ ਕਲਰ ਚੈੱਕ ਕਰੋ ਗੱਡੀ ਦਾ, ਕਿੰਨਾ ਪਿਆਰਾ ਕਲਰ ਹੈ, ਹਨਾ? ਧਰਮੇ ਚਾਰੇ ਪਾਸੇ ਪਹਿਲਾਂ ਤਾਂ ਵੀਰੇ ਕੈਮਰਾ ਮਾਰਦੇ ਵੀ ਪੂਰੀ ਘੈਂਟ ਗੱਡੀ ਆ ਮਿੱਤਰੋ। ਜੇ ਕਿਸੇ ਸੱਜਣ ਨੇ ਠੰਡ ਤੋਂ ਬਚਣ ਵਾਸਤੇ ਲੈਣੀ ਆ ਨਾ, ਤੁਹਾਨੂੰ ਮੋਟਰਸਾਈਕਲ ਦੇ ਰੇਟ ਦੇ ਵਿੱਚ ਮੰਨ ਲਓ ਵੀ ਆਪਾਂ ਗੱਡੀ ਦਵਾਵਾਂਗੇ। ਹੁਣ ਤੁਹਾਨੂੰ ਠੰਡ ਦੇ ਵਿੱਚ ਬਾਹਲਾ ਭੱਜਣ ਦੀ ਲੋੜ ਨਹੀਂ। ਜੇ ਤੁਸੀਂ ਜਾਣਾ ਰਿਸ਼ਤੇਦਾਰੀ 'ਚ ਜਾਣਾ ਜਾਂ ਕਿਤੇ ਹੋਰ ਜਾਣਾ ਨਾ, ਟੌਰ ਨਾਲ ਜਾਇਓ। ਖੜੇ ਕਿੱਥੇ ਆ ਉਹ ਵੀ ਮਿੱਤਰੋ ਦੱਸ ਦਿੰਦੇ ਆ, ਕੀ ਰੇਟ ਦੇ ਵਿੱਚ ਬਣ ਜੂ ਉਹ ਵੀ ਦੱਸਾਂਗੇ, ਕਿੰਨਾ ਕੁ ਮਾਡਲ ਆ ਇਹ ਉਹ ਵੀ ਦੱਸਾਂਗੇ। ਤੇ ਪਹਿਲਾਂ ਆਪਾਂ ਮਿਲ ਲਈਏ ਬਾਈ ਮਨਪ੍ਰੀਤ ਨੂੰ। ਕੀ ਹਾਲ ਹੈ ਮਨਪ੍ਰੀਤ?
ਵਧੀਆ ਵੀਰੇ, ਵਧੀਆ।
ਠੀਕ ਹੈ। ਤੇ ਪਹਿਲਾਂ ਆਪਾਂ ਐਡਰੈਸ ਦੱਸ ਦਈਏ ਆਪਾਂ ਕਿੱਥੇ ਖੜੇ ਆ।
ਹਾਂਜੀ ਵੀਰੇ। ਹਾਂਜੀ, ਆਪਣਾ ਪਿੰਡ ਆ ਵੀਰੇ ਭਗਵਾਨਪੁਰਾ ਸ਼ੇਰੋਂ, ਸੁਨਾਮ ਦੇ ਕੋਲੇ ਪੈਂਦਾ ਬਾਈ ਇਹ।
ਭਗਵਾਨਪੁਰਾ ਸ਼ੇਰੋਂ। ਹਾਂਜੀ
ਜਿਹੜਾ ਫਤਿਹ ਵੀਰ ਡਿੱਗਿਆ ਸੀ ਬੋਰ 'ਚ, ਉਹ ਪਿੰਡ 'ਚ ਆ ਵੀ ਆਪਾਂ।
ਹਾਂਜੀ ਹਾਂ, ਜੇ ਛੋਟਾ ਜਿਹਾ ਬੱਚਾ ਸਾਰੇ ਅਸਲ ਜਾਣਦੀ ਆ ਵੀ ਫਤਿਹ ਵੀਰ ਨੇ ਇੱਕ ਬੋਰਵੈਲ ਦੇ ਵਿੱਚ ਡਿੱਗ ਪਿਆ ਸੀ ਨਾ ਵੀਰੇ।
ਹਾਂਜੀ ਹਾਂਜੀ ਹਾਂਜੀ।
ਸੋ ਉਹਨਾਂ ਦੇ ਕੋਠਿਆਂ ਦੇ ਵਿੱਚ ਨਾ ਅਸੀਂ ਖੜੇ ਆ।
ਹਾਂਜੀ ਬਾਈ।
ਇਹ ਗੱਡੀ ਲੈ ਕੇ ਆਏ ਆ ਤੁਹਾਡੇ ਵਾਸਤੇ SWIFT L X I। ਤੇ ਵੀਰੇ ਇਹ ਮਾਡਲ ਕਿੰਨਾ?
ਹਾਂਜੀ ਹਾਂਜੀ ਵੀਰੇ। ਇਹ ਦੋ ਹਜ਼ਾਰ ਦਸ ਮਾਡਲ ਹੈ ਬਾਈ।
ਦੋ ਹਜ਼ਾਰ ਦਸ ਦਾ ਮਿੱਤਰੋ ਮਾਡਲ ਹੈ। ਤੇ ਜੇ ਗੱਲ ਕਰੀਏ ਬਾਈ, ਮੈਨੂੰ ਇਹ ਦੱਸਿਓ ਵੀ ਇਹ ਕਲਰ ਪੇਂਟ ਦੀ ਸਾਰੀ ਗੱਡੀ ਓਰੀਜਨਲ ਹੈ?
ਹਾਂ ਹਾਂ ਵੀਰੇ, ਆਪਣੀ ਇੰਜਨ ਗੇਅਰ ਦੀ ਸਾਰੀ ਗਾਰੰਟੀ ਆ, ਗੱਡੀ ਓਰੀਜਨਲ ਆਪਣੀ, ਇੱਕ ਹੱਥ ਚੱਲੀ ਹੋਈ ਹੈ।
ਹਾਂਜੀ। ਅੱਛਾ, ਇੱਕ ਹੱਥ ਚੱਲੀ ਹੋਈ ਹੈ।
ਆਪਣੀ ਰਿਸ਼ਤੇਦਾਰੀ 'ਚ ਪਹਿਲਾਂ ਸੀਗੀ, ਉਦੋਂ ਬਾਅਦ ਆਪਣੇ ਕੋਲੇ ਆ ਗਈ।
ਹਾਂਜੀ। ਅੱਛਾ, ਉਦੋਂ ਬਾਅਦ ਆਪਣੇ ਲਵੇ ਆ ਗਈ।
ਹਾਂਜੀ ਹਾਂਜੀ।
ਇਹਦਾ ਪਹਿਲਾਂ ਬੋਰਨਟ ਖੋਲਿਓ ਗੱਡੀ ਦਾ, ਆਪਾਂ ਚੈੱਕ ਕਰਦੇ ਹਾਂ ਮਿੱਤਰੋ, ਆਪਾਂ ਨਾ ਸਫਾਈ ਚੈੱਕ ਕਰਦੇ ਹਾਂ ਗੱਡੀ ਦੀ ਵੀ ਬਾਈ ਕਿੰਨਾ ਕੁ ਸਾਂਭ ਕੇ ਰੱਖਦਾ, ਹਨਾ?
ਮਾੜਾ ਜਿਹਾ ਖੋਲ ਦੇ। ਲਓ ਜੀ।
ਹੂੰ, ਲੈ ਵੀ ਮਿੱਤਰੋ,
ਗੋਡੇ ਪਿੱਲਰ ਦੀ ਬਾਈ ਓਕੇ ਆਪਣੀ ਗੱਡੀ, ਸਾਰੀ ਗਾਰੰਟੀ ਹੈ ਇੰਜਣ ਉਂਜਣ ਦੀ।
ਓਕੇ ਓਕੇ। ਹਾਂ, ਆ ਆ ਚੀਜ਼ਾਂ ਤੋਂ ਨਾ ਅੱਜ ਮੈਂ ਪਹਿਲਾਂ ਫੱਟੀ ਮੇਨ ਹੁੰਦੀ ਹੈ ਨਾ, ਫੱਟੀ ਨਾਲ ਦੀ ਵੀਰੇ ਇਹ।
ਹਾਂ ਹਾਂਜੀ ਹਾਂਜੀ, ਆਪਣੀ ਸਰਵਿਸ ਵੀ ਹੋਈ ਹੋਈ ਆ ਬਾਈ, ਬੈਟਰੀ ਵੀ ਨਵੀਂ ਹੈ।
ਅੱਛਾ, ਓਕੇ, ਸਰਵਿਸ ਵੀ ਤੁਹਾਡੀ ਹੋਈ ਹੈ। ਧਰਮੇ ਉਹ ਗੋਡੇ ਗੋਡੇ ਸਾਰੇ ਦਿਖਾ ਦੇ ਵੀ ਗੋਡਿਆਂ ਦੀ ਓਰੀਜਨਲ ਨੌਨ ਨੌਨ ਐਕਸੀਡੈਂਟ ਆ ਬਈ, ਹਨਾ?
ਹਾਂ ਹਾਂਜੀ ਹਾਂਜੀ ਵੀਰੇ, ਆਪਣੀ ਗਾਰੰਟੀ ਆ ਸਾਰੇ ਕਾਸੇ ਦੀ।
ਅੱਛਾ, ਗਾਰੰਟੀ ਆ ਫੁੱਲ।
ਹਾਂਜੀ ਹਾਂਜੀ।
ਓਕੇ, ਦਸ ਤਾਂ ਇਹ ਮਾਡਲ ਹੈ ਤੇ ਨੰਬਰ ਹੈਗਾ ਇਹਦਾ ਪੀ ਬੀ ਤੇਰਾਂ ਬੀ ਟੀ ਤਿਹੱਤਰ ਜ਼ੀਰੋ ਛੇ।
ਹਾਂਜੀ ਬਾਈ। ਹਾਂਜੀ ਵੀਰੇ, ਹਾਂਜੀ
ਓਕੇ, ਚਲ ਆਪਾਂ ਇਹ ਤੇ ਵੀ ਗੱਲ ਗੱਲ ਕਰਦੇ ਹਾਂ। ਪਹਿਲਾਂ ਤਾਂ ਮੈਂ ਗੱਡੀ ਦੀ ਕੰਡੀਸ਼ਨ ਵਿੱਚੋਂ ਦਿਖਾ ਦਈਏ ਮਿੱਤਰੋ। ਬਿਲਕੁਲ ਸੀਟ ਕਵਰ ਆ ਜਿਹੜੇ ਨਵੇਂ ਆ, ਹਨਾ ਬਾਈ?
ਹਾਂਜੀ ਹਾਂਜੀ ਬਾਈ, ਜਮਾਂ ਨਵੇਂ ਨੇ।
ਸੀਟ ਕਵਰ ਨਵੇਂ ਨੇ, ਵਿੱਚੋਂ ਕੰਡੀਸ਼ਨ ਦਿਖਾ ਦੇ, ਜਮਾ ਨਵੀਆਂ ਗੱਡੀ ਵਰਗੀ ਹੈ। ਤੇ ਜਿਵੇਂ ਕਹਿੰਦੀ ਨਾ, ਅੰਦਰੋਂ ਬਹੁਤ ਫਰੈਸ਼ ਆ ਗੱਡੀ ਹੈ ਯਾਰ, ਹਨਾ?
ਹਾਂਜੀ।
ਤੇ ਚੈੱਕ ਕਰ ਲੈਨੇ ਵੀ ਇਹ ਚੱਲੀ ਕਿੰਨੀ ਕੁ ਹੋਈ ਆ, ਹਨਾ?
ਇੱਕ ਲੱਖ ਉਨੱਤੀ ਹਜ਼ਾਰ ਨੌ ਸੌ ਛਿਆਲੀ ਕਿਲੋਮੀਟਰ ਚੱਲੀ ਹੋਈ ਆ। ਤੇ ਧਰਮੇ ਹੋਰ ਵੀ ਵੱਡੀ ਗੱਲ ਆ, ਅੱਜ ਮੈਂ ਕਹਿੰਦੀ ਨਾ ਸਕਰੀਨ ਲੱਗੀ ਹੋਈ ਆ ਬਈ, ਬੈਕ ਕੈਮਰਾ, ਮਤਲਬ ਇੱਥੇ ਬੈਠੇ ਬੰਦੇ ਨੂੰ ਪਤਾ ਲੱਗ ਜਾਂਦਾ ਹਨਾ।
ਹਾਂ ਹਾਂ ਬਾਈ, ਇੱਥੇ ਚੱਲਦਾ।
ਬਾਕੀ ਆਪਾਂ ਚੈੱਕ ਵੀ ਕਰੀਏ।
ਹਾਂ ਹਾਂ, ਕਰ ਲਓ ਬਾਈ।
ਆਹ ਦੇਖੋ, ਜੇ ਹੁਣ ਬੈਕ ਗੱਡੀ ਕਰਾਂਗੇ ਨਾ ਪਤਾ ਲੱਗੂ ਵੀ ਮਗਰ ਕੀ ਪਿਆ, ਰੋੜਾ ਵੀ ਦੱਸ ਦੂ ਹਨਾ।
ਹਾਂਜੀ ਹਾਂਜੀ ਬਾਈ।
ਬਾਕੀ ਆਹ ਦਿਖਾ ਲਾ, ਸਟੀਅਰਿੰਗ ਨੂੰ ਵਧੀਆ ਮੜਿਆ ਹੋਇਆ ਜਿਵੇਂ ਕਹਦੀਏ। ਤੇ ਬਾਈ ਦੀ ਤੁਸੀਂ ਕੇਅਰ ਦੇਖੋ ਵੀ ਹੇਠਾਂ ਨਾ ਅਖਬਾਰ ਖਬੂਰ ਵਸਾ ਕੇ ਵਧੀਆ ਮੈਟ ਵੀ ਰੇਤੇ ਦੀ ਚੁੰਡੀ ਨਹੀਂ ਬਾਈ ਪੈਣ ਦਿੰਦਾ। ਤੇ ਬਾਈ ਮਾਡਲ ਵੀ ਦਸ ਆ ਇਹ ਹਨਾ। ਤੇ ਇਹ ਓਨਰ ਕਿਵੇਂ ਆ ਗੱਡੀ?
ਹਾਂਜੀ ਹਾਂਜੀ ਬਾਈ, ਸੈਕਿੰਡ ਓਨਰ ਹੈ ਬਾਈ ਇਹ।
ਅੱਛਾ, ਸੈਕੰਡ ਓਨਰ ਹੈ, ਯਾਨੀ ਕਿ ਦੂਜੇ ਥਾਵੇਂ ਨਾਮ ਆ।
ਹਾਂਜੀ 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 ਬਾਈ।
ਓਕੇ ਓਕੇ ਤੇ ਹੁਣ ਇਹ ਕਰਿਓ, ਆਪਾਂ ਆ ਵੀ ਚੈੱਕ ਕਰੀਏ ਧਰਮਿਆ। ਬਾਈ ਤਾਂ ਕਹਿੰਦਾ ਨੌਨ ਐਕਸੀਡੈਂਟ, ਆਪਾਂ ਚੈੱਕ ਵੀ ਕਰ ਲੈਂਦੇ ਆ ਯਾਰ। ਸਹੀ ਗੱਲ ਆ ਬਈ, ਆਹ ਤਾਂ ਸਟਿੱਕਾਂ ਸਾਰੀਆਂ ਨਾਲ ਦੀਆਂ ਨੇ ਬਈ, ਕੰਪਨੀ ਦੀਆਂ ਨੇ ਹਨਾ।
ਹਾਂਜੀ ਹਾਂਜੀ ਬਾਈ, ਆਪਣੀ ਗਾਰੰਟੀ ਆ ਯਾਰ ਜਮਾ ਪੱਕੀ।
ਹਾਂ ਓਕੇ। ਗੱਲ ਬਈ ਇਹ ਆ, ਪਤਾ ਕੀ ਆ, ਚਲੋ ਤੁਸੀਂ ਦੱਸਤਾ ਸੀ ਮੰਨ ਲਿਆ, ਜਿਹੜੇ ਸੱਜਣ ਹੁਣ ਇਹ ਗੱਡੀ ਵੇਖ ਰਹੇ ਆ ਨਾ ਬਈ ਹਨਾ, ਹੁਣ ਉਹ ਕੋਈ ਦੋ ਸੌ ਕਿਲੋਮੀਟਰ ਤੋਂ ਵੀ ਆ ਸਕਦਾ, ਕੋਈ ਚਾਰ ਸੌ ਕਿਲੋਮੀਟਰ ਤੋਂ ਵੀ ਆ ਸਕਦਾ, ਮਤਲਬ ਸਾਡਾ ਦਿਖਾਉਣ ਦਾ ਵੀ ਫਰਜ਼ ਬਣਦਾ ਹਨਾ, ਕਿਉਂਕਿ ਜਿਹੜੀਆਂ ਚੀਜ਼ਾਂ ਬਾਈ ਨੇ ਉਰਾਂ ਨੇ ਉਰੇ ਆ ਕੇ ਦੇਖਣੀਆਂ ਨੇ, ਸਾਡੀ ਇਹ ਕੋਸ਼ਿਸ਼ ਹੁੰਦੀ ਹੈ ਵੀ ਆਪਾਂ ਪਹਿਲਾਂ ਹੀ ਦਿਖਾ ਦਈਏ ਹਨਾ।
ਹਾਂਜੀ ਹਾਂਜੀ ਬਾਈ। ਹਾਂਜੀ ਹਾਂਜੀ ਬਾਈ, ਜ਼ਰੂਰ ਬਾਈ, ਜ਼ਰੂਰ।
ਲੈ ਧਰਮਿਆ, ਇਹ ਵੀ ਸਟਿੱਕਾਂ ਸਾਰੀਆਂ ਨਾਲ ਦੀਆਂ ਨੇ ਯਾਰ ਹਨਾ। ਕਈ ਵਾਰ ਨਾ ਜਿਵੇਂ ਇਹ ਪਿੱਲਰ ਜਿਵੇਂ ਲੱਗਿਆ ਹੋਵੇ ਪਤਾ ਲੱਗ ਜਾਂਦਾ ਹੁੰਦਾ, ਇਹ ਨਾਲ ਦੀਆਂ ਸਟਿੱਕਾਂ ਬਈ ਉਵੇਂ ਨਹੀਂ ਲੱਗਦੀਆਂ ਹੁੰਦੀਆਂ ਹਨਾ।
ਹਾਂਜੀ ਹਾਂਜੀ ਬਾਈ, ਹਾਂਜੀ।
ਚਲੋ ਇਹ ਆਪਾਂ ਕਰਦੇ ਹਾਂ ਬਾਅਦ ਦੇ ਵਿੱਚ। ਤੇ ਬਾਈ ਇਹ ਡਿੱਗੀ ਖੋਲ ਕੇ ਦਿਖਾਇਓ ਗੱਡੀ ਦੀ।
ਡਿੱਗੀ ਬਾਈ ਖੋਲ ਦੇ ਇੱਕ।
ਹਾਂ ਧਰਮੇ, ਆਪਾਂ ਪਿੱਛੋਂ ਵੀ ਚੈੱਕ ਕਰ ਲਈਏ। ਹੂੰ ਓਕੇ। ਲੈ ਆ ਵੀ ਜਾਲੀਆਂ ਜੂਲੀਆਂ ਸਾਰੀਆਂ ਨਾਲ ਹੀ ਰੱਖਦਾ ਹੈ।
ਹਾਂਜੀ ਹਾਂਜੀ ਹਾਂਜੀ।
ਅੱਛਾ, ਆ ਬੇਸ ਬੂਸ ਵੀ ਵਿੱਚ ਰੱਖੀ ਹੋਈ ਆ।
ਹਾਂ ਬਾਈ, ਹਾਂ।
ਓਕੇ, ਕਿਹੜੀ ਕੰਪਨੀ ਦੀ ਆ ਬਾਈ?
ਇਹ ਬਾਈ ਵੁੱਡਮੈਨ ਦੀ ਹੈ।
ਵੁੱਡਮੈਨ ਦੀ ਆ। ਓਕੇ, ਬਾਈ ਦੀ ਬੂਈ ਦੀ ਪੂਰੀ ਆ।
ਹਾਂਜੀ ਹਾਂਜੀ, ਪੂਰੀ ਬਾਈ ਦੀ ਹੈ।
ਤੇ ਲੈ ਮਿੱਤਰੋ, ਡਿੱਗੀ ਡੁੱਗੀ ਦੀ ਵੀ ਗੱਡੀ ਯਾਰ ਐਵੇਂ ਕਹਿੰਦੀ ਪੂਰੀ ਫਰੈਸ਼ ਆ ਹਨਾ। ਤੇ ਆਹ ਬਈ ਬੈਕ ਕੈਮਰਾ ਵੀ ਲੱਗਿਆ ਹੋਇਆ।
ਹਾਂਜੀ ਬਾਈ, ਟੱਚ ਸਕਰੀਨ ਵੀ ਹੈ ਨਾਲ ਵੀਰੇ।
ਅੱਛਾ, ਟੱਚ ਸਕਰੀਨ ਆ, ਬੈਕ ਕੈਮਰਾ ਵੀ ਲੱਗਿਆ ਹੋਇਆ।
ਹਾਂਜੀ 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 ਬਾਈ।
ਓਕੇ, ਇਹ ਇਹ ਕਿੰਨੇ ਕੁ ਦਾ ਲੱਗ ਗਿਆ ਹੋਊ
ਇਹ ਬਾਈ ਦੋ ਹਜ਼ਾਰ ਪੱਚੀ ਸੌ ਦਾ ਲੱਗਿਆ ਸੀ ਉਦੋਂ।
ਇਹ? ਆਹ ਦੇਖਾ ਬਾਈ ਤਾਂ ਯਾਰ ਸਲੈਂਸਰ ਤੇ ਵੀ ਉਹ ਚੜੀ ਬੈਠਾ ਹੈ।
ਕੋਈ ਚੱਕਰ ਨਹੀਂ ਬਾਈ, ਸਾਰਾ ਕੁਝ ਨਾਲ ਹੀ ਦੇਣਾ ਆਪਾਂ ਗੱਡੀ ਦੇ।
ਅਸਾਂ ਹੀ ਦੇਣੀ ਆਪਾਂ ਨੇ।
ਹਾਂ, ਚਾਰੇ ਟਾਇਰ ਵੀ ਓਕੇ ਨੇ ਬਾਈ, ਅੱਸੀ ਅੱਸੀ ਪੈਸੇ ਪਏ ਨੇ ਆਪਣੀ ਗੱਡੀ ਦੇ।
ਅੱਛਾ,
ਬਾ ਕੱਲਾ ਪੈਟਰੋਲ ਹੀ ਪਵਾਉਣਾ, ਸਰਵਿਸ ਕਰਾਉਣ ਦੀ ਵੀ ਨਹੀਂ ਲੋੜ ਆਪਣੀ ਗੱਡੀ ਦੀ।
ਆਹ ਵੀ ਗੱਲ ਹੈਗੀ ਯਾਰ, ਚੌਕੜਾ ਟਾਇਰਾਂ ਦੇ ਵੀ ਸਹੀ ਗੱਲ ਆ ਹਨਾ, ਵੀ ਵਧੀਆ ਪਿਆ, ਜਿਵੇਂ ਕਹਿੰਦੀ ਜਾ ਕੇ ਟਾਇਰ ਪਾਉਣ ਦੀ ਲੋੜ ਨਹੀਂ, ਦੋ ਸਾਲ ਕਿਤੇ ਨਹੀਂ ਜਾਂਦੇ ਜੇ ਕਿਸੇ ਸੱਜਣ ਨੇ ਖਰੀਦਣੀ ਆ, ਟਾਇਰ ਨਵਿਆਂ ਵਰਗੀ ਪੈਣੇ ਆ, ਅੱਸੀ ਪਚਾਸੀ ਪੈਸੇ ਟਾਇਰ ਪਏ ਆ।
ਹਾਂਜੀ ਹਾਂਜੀ ਬਾਈ। ਹਾਂਜੀ ਹਾਂਜੀ। ਨਾ ਨਾ, ਕੁਝ ਨਹੀਂ ਕਰਾਉਣਾ। ਹਾਂਜੀ ਹਾਂਜੀ। ਹਾਂਜੀ ਬਾਈ।
ਬਈ ਫਰੰਟ ਸੀਸਾ ਇਹਦਾ ਟੁੱਟਿਆ ਹੋਇਆ ਹਨਾ, ਫਰੰਟ ਸੀਸਾ ਮਿੱਤਰੋ ਪੈਣ ਵਾਲਾ।
ਹਾਂਜੀ ਬਾਈ, ਹਾਂਜੀ।
ਬਾਕੀ ਆਪਣੀ ਇਹ ਮਾਡਲ ਦਸ ਆ ਨਾ ਬਾਈ?
ਹਾਂ।
ਹਾਂ, ਬਾਕੀ ਉਹਦੀ ਧਰਮੇ ਸੀਸੇ ਲਗਭਗ ਸਾਰੇ ਨਾਲ ਦੀ ਨੇ, ਦਸ ਮਾਡਲ ਦੀ ਨੇ ਹਨਾ।
ਹਾਂਜੀ ਹਾਂਜੀ ਬਾਈ।
ਤੇ ਬਾਈ ਮੈਨੂੰ ਇਹ ਦੱਸਿਓ, ਇਹ ਦਸ ਦਾ ਮਾਡਲ ਹੈ, ਇੰਜਨ ਗੇਅਰ ਦੀ ਓਕੇ ਹੈ ਹਨਾ, ਤੇ ਕਲਰ ਪੇਂਟ ਦੀ ਲਗਭਗ ਇਹ ਮੈਂ ਕਹਿੰਦਾ ਸਾਰੀ ਓਰੀਜਨਲ ਹੀ ਹੈ, ਥੋੜੀ ਮੋਟੀ ਟੈਚਿੰਗ ਮੈਚਿੰਗ ਹੋ ਸਕਦੀ ਹੈ ਕਿ ਹੈ ਨਹੀਂ?
ਹਾਂਜੀ ਹਾਂਜੀ ਬਾਈ। ਹਾਂਜੀ ਬਾਈ, ਸਾਰੀ ਓਰੀਜਨਲ ਆ ਬਾਈ। ਹਾਂ, ਇੱਕ ਆ ਮਾੜੀ ਜੀ ਬਸ ਇੱਥੇ ਜੇ, ਹੋਰ ਕੋਈ ਦਿੱਕਤ ਨਹੀਂ, ਆਪਾਂ ਕਹਿ ਕੇ ਦੇਵਾਂਗੇ।
ਅਸਾਂ ਇੰਨਾ ਕੁ ਚੀਜ਼ ਪੇਂਟ ਹੈ, ਬਾਕੀ ਸਾਰੀ ਓਰੀਜਨਲ ਹੈ।
ਹਾਂ, ਬਾਕੀ ਸਾਰੀ ਓਰੀਜਨਲ, ਆਪਣੀ ਗਾਰੰਟੀ ਆ।
ਓਕੇ, ਨੰਬਰ ਪੰਜਾਬ ਦਾ, ਸੈਕੰਡ ਓਨਰ ਹੈ। ਤੇ ਮੈਨੂੰ ਇਹ ਦੱਸਿਓ ਬਾਈ, ਇਹ ਗੱਡੀ ਤੁਸੀਂ ਦਓਗੇ ਕਿੰਨੇ ਦੀ, ਇਹਦੀ ਡਿਮਾਂਡ ਕੀ ਆ?
ਹਾਂਜੀ ਹਾਂਜੀ ਬਾਈ। ਇੱਕ ਅੱਸੀ ਬਾਈ ਡਿਮਾਂਡ ਹੈ ਇਹਦੀ।
ਇੱਕ ਲੱਖ ਤੇ ਅੱਸੀ ਹਜ਼ਾਰ।
ਹਾਂਜੀ ਹਾਂਜੀ।
ਮਾਨਤਾਨ ਕਿੰਨਾ ਕੁ ਕਰ ਦੇਗਾ ਜਿਹੜਾ ਸੱਜਣ ਲੈਣ ਆ ਗਿਆ?
ਜਿਹੜਾ ਆਪਣੀ ਵੀਡੀਓ ਦੇਖ ਕੇ ਆਊ ਬਾਈ, ਪੰਜ ਹਜ਼ਾਰ ਮਾਣ ਕਰਦਾ ਜੀ।
ਹਾਂ, ਲੈ ਵੀ ਮਿੱਤਰੋ, ਪੌਣੇ ਦੋ ਲੱਖ ਦੀ ਬਣ ਜੂ, ਇੱਕ ਲੱਖ ਤੇ ਪਝੱਤਰ ਹਜ਼ਾਰ ਦੀ ਗੱਡੀ ਬਣ ਜੂ।
ਹਾਂ,
ਤੇ ਇਹਦੇ ਵਿੱਚੋਂ ਵੀ ਤੁਹਾਡਾ ਮਾਨਤਾਨ ਕਰਵਾਵਾਂਗੇ ਯਾਰ, ਠੀਕ ਹੈ ਨਾ, ਕਿਉਂਕਿ ਬੰਦਾ ਬਹੁਤ ਘੈਂਟ ਆ ਯਾਰ ਇਹ।
ਇਹ ਚੋਂ ਵੀ ਆਪਾਂ ਮਾਣ ਕਰਦਾ ਹੋਰ ਬਾਈ ਦੇ। ਹਾਂਜੀ ਹਾਂਜੀ।
ਅਸੀਂ ਬਾਈ ਨੂੰ ਪੁੱਛਿਆ ਸੀ ਵੀ ਬਾਈ ਯਾਰ ਕਿਉਂਕਿ ਠੰਡ ਦਾ ਸਮਾਂ ਵੀ ਯਾਰ, ਜਿਹੜਾ ਸੱਜਣ ਲੈਣ ਆ ਗਿਆ ਉਹਨੂੰ ਤੂੰ ਗੱਡੀ ਦੇ ਕੇ ਤੋਰੀ। ਕਹਿੰਦਾ ਵੀਰੇ ਆਪਾਂ ਪੰਜ ਸੱਤ ਹਜ਼ਾਰ ਦੇ ਮੂੰਹ ਮੱਥੇ ਲੱਗਣ ਵਾਲੇ ਨਹੀਂ।
ਹਾਂ ਬਾਈ, ਦੇ ਕੇ ਤੋਰਾਂਗੇ।
ਕਹਿੰਦਾ ਜੇ ਕਿਸੇ ਸੱਜਣ ਨੇ ਗੱਡੀ ਖਰੀਦਣੀ ਆ ਤਾਂ ਕਹਿੰਦਾ ਬਾਈ ਮੈਨੂੰ ਇਹ ਕਰਿਓ, ਇਹ ਹੁਣ ਇਹ ਸਟਾਰਟ ਕਰਕੇ ਦਿਖਾਇਓ ਗੱਡੀ।
ਸਟਾਰਟ ਕਰ ਦਿੰਦੇ ਆ ਬਾਈ।
ਹਾਂ, ਆਪਾਂ ਸਟਾਰਟਿੰਗ ਵੀ ਦੇਖਦੇ ਹਾਂ ਯਾਰ ਗੱਡੀ ਦੀ, ਆਪਾਂ ਸਾਰੇ ਕੰਮ ਹੀ ਨਾ ਹੁਣੀ ਨਿਬੇੜ ਦਾਂਗੇ। ਹੂੰ ਲੈ ਸਾਇਲੈਂਟ ਗੱਡੀ ਹੈ, ਪੈਟਰੋਲ ਦੀਆਂ ਗੱਡੀਆਂ ਵੈਸੇ ਸਾਇਲੈਂਟ ਹੀ ਹੁੰਦੀਆਂ ਨੇ। ਲੈ ਉਹ ਧਰਮਾ ਕਰਵਾ ਦੇ ਚੈੱਕ, ਜਮੀ ਆਵਾਜ਼ ਨਹੀਂ ਯਾਰ ਇੰਜਣ ਦੀ, ਹਨਾ? ਓਕੇ ਓਕੇ। ਤੇ ਲੈ ਬਾਈ ਇੱਕ ਲੱਖ ਤੇ ਪਝੱਤਰ ਹਜ਼ਾਰ ਦੇ ਵਿੱਚੋਂ ਵੀ ਆਪਾਂ ਥੋੜਾ ਮੋਟਾ ਮਾਨਤਾਨ ਕਰਾਂਗੇ, ਠੀਕ ਹੈ?
ਹਾਂ ਹਾਂ, ਜ਼ਰੂਰ ਕਰਾਂਗੇ ਬਾਈ।
ਤੇ ਇਹ ਐਡਰੈਸ ਦੱਸ ਦਿਓ ਬਈ ਵੀ ਆਪਣਾ ਦੁਬਾਰੇ ਭਗਵਾਨਪੁਰਾ ਪਿੰਡ ਕਿੱਥੇ ਜੇ ਪੈ ਜਾਂਦਾ?
ਇਹ ਬਾਈ ਸ਼ੇਰੋਂ ਦੇ ਨੇੜੇ ਆ, ਇੱਕ ਸੁਨਾਮ ਦੇ ਸ਼ੇਰੋਂ ਦੇ ਵਿਚਾਲੇ ਪੈਂਦਾ ਬਾਈ ਇਹ।
ਹਾਂਜੀ, ਠੀਕ ਹੈ ਜੀ।
ਫਤਿਹਵੀਰ ਡਿੱਗਿਆ ਸੀ ਬੋਰ ਚ, ਉਹ ਪਿੰਡ ਆ ਬਾਈ, ਗੁਰਦੁਆਰੇ ਦੇ ਨੇੜੇ ਆਪਣਾ ਘਰ ਹੈ।
ਹੂੰ ਠੀਕ ਹੈ ਜੀ। ਨਾਂ ਤੁਹਾਡਾ ਮਨਪ੍ਰੀਤ?
ਨਾਮ ਮੇਰਾ ਮਨਪ੍ਰੀਤ ਸਿੰਘ, ਡੈਡੀ ਦਾ ਨਾਮ ਜਗਤਾਰ ਸਿੰਘ।
ਓਕੇ ਵੀਰੇ, ਤੁਹਾਡਾ ਮੋਬਾਈਲ ਨੰਬਰ ਵੀ ਬੋਲ ਦਿਓ ਹੁਣ।
ਪਚਾਨਵੇਂ ਨੌ ਸੌ ਚੌਵੀ ਉਨਾਸੀ ਤਿੰਨ ਅੜਤਾਲੀ, ਨੌ ਸੌ ਚੌਵੀ ਉਨਾਸੀ ਤਿੰਨ ਅੜਤਾਲੀ, ਸੱਤ ਨੌ ਤਿੰਨ ਚਾਰ ਅੱਠ।
ਹੂੰ ਓਕੇ। ਲੈ ਮਿੱਤਰੋ, ਇਹ ਨੰਬਰ ਆ, ਬਾਕੀ ਬਾਈ ਦਾ ਆਪਾਂ ਨਾ ਸਕਰੀਨ ਤੇ ਚਲਾ ਵੀ ਦਿੱਤਾ। ਜਿਹੜੇ ਵੀ ਸੱਜਣ ਨੇ ਗੱਡੀ ਚਾਹੀਦੀ ਹੈ ਨਾ SWIFT ਜਾਂ ਵਾਜਬ ਰੇਟ ਦੇ ਵਿੱਚ, ਹਨਾ, ਪੂਰੀ ਘੈਂਟ, ਤਾਂ ਮਿੱਤਰੋ ਕਰੋ ਸੰਪਰਕ। ਤੇ ਹੁਣ ਮੇਰੇ ਹਿਸਾਬ ਨਾਲ ਠੰਡ 'ਚ ਮਾਰਨ ਦੀ ਲੋੜ ਨਹੀਂ ਬਾਈ, ਇਹ ਗੱਡੀ ਜੇ ਕੋਈ ਲੈ ਕੇ ਜਾਊਗਾ, ਹਨਾ, ਪੂਰੀ ਤਸੱਲੀ ਆ ਬਾਈ ਕਹਿੰਦਾ, ਕਰੋ ਸੰਪਰਕ।
ਹਾਂਜੀ ਹਾਂਜੀ ਬਾਈ, ਆਪਣੀ ਗਾਰੰਟੀ ਆ ਬਾਈ ਸਾਰੇ ਕਾਸੇ ਦੀ।
ਅੱਛਾ ਜੀ, ਲੈ ਮਿੱਤਰੋ ਕਰੋ ਸੰਪਰਕ, ਬਣਾਈਏ ਤੁਹਾਨੂੰ ਗੱਡੀ ਦੇ ਮਾਲਕ।
ਹਾਂਜੀ ਹਾਂਜੀ ਬਾਈ।